ਬਾਬਾ ਜੀ ਉਹਨਾਂ ਵੱਲੋਂ ਮਨਾਣੇ ਵਾਲਾ ਲਾਲਾ ਜੱਫਾ ਲਾਵੇ ਤੇ 5100 ਦਿੱਤਾ ਜਾਵੇਗਾ।
ਕਿਆ ਬਾਤ ਹੈ! ਅਵਤਾਰ ਸਿੰਘ ਜੀ ਨੰਬਰਦਾਰ ਤੇ ਗੁਰਪ੍ਰੀਤ ਸਿੰਘ ਜੀ ਝੋਟਾ ਕਹਿੰਦੇ ਸਾਡੇ ਵੱਲੋਂ 1000 ਐਡ ਕਰ ਦਿਓ, 3100 ਰੁਪਏ ਦਾ ਜੱਫਾ ਹੈ। ਅਵਤਾਰ ਸਿੰਘ ਜੀ ਮਲਕ ਸਾਹਿਬ, ਉਹਨਾਂ ਵੱਲੋਂ ਵੀ ਵੱਡੇ ਮਾਣ ਸਨਮਾਨ ਹੋਣਗੇ। ਸੇਖੋਂ ਸਾਹਿਬ ਦਾ ਵੀ ਚੇਚੇ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਹਰਿਆਣੇ ਤੇ ਪੰਜਾਬ ਦੀਆਂ ਟੀਮਾਂ ਦਾ ਫਾਈਨਲ ਹੈ। ਸਾਡਾ ਦਵਿੰਦਰ ਸੰਧੂ ਹੈ, ਭੂਰਾ ਸੰਧੂ ਕੈਨੇਡਾ ਹੈ, ਵਰਿੰਦਰ ਸੰਧੂ ਕੈਨੇਡਾ, ਉਧਰ ਸੋਨੀ ਢਿੱਲੋਂ ਹੈ, ਹਨੀ ਸੰਘੂ ਹੈ, ਭੂਰਾ ਹਰਲਾਲਪੁਰੀਆ ਹੈ। ਇਹ ਤਿੱਕੜੀ ਨੇ ਕਹਿੰਦੇ ਦੁਨੀਆ ਦੇ ਵਿੱਚ jandpur ਦਾ ਮੇਲਾ ਜਿਹੜਾ ਹੈ ਉਹ ਮਸ਼ਹੂਰ ਕਰ ਦਿੱਤਾ ਹੈ। ਅਮਰਤ ਚੀਮਾ ਬੱਸੀਆਂ ਵਾਲਿਆ, ਜਿੰਨਾ ਜ਼ੋਰ ਜਾਰਾ ਸੋਨੀ ਦਾ ਲੱਗਿਆ, ਜਿੰਨਾ ਜ਼ੋਰ ਹਨੀ ਤੇ ਭੂਰੇ ਦਾ ਲੱਗਿਆ, ਆਹ kabaddi ਦੇ ਚੋਟੀ ਦੇ ਮੱਲ jandpur ਦੇ ਵਿੱਚ ਲੈ ਕੇ ਆਉਣ ਦੇ ਲਈ ਅੱਜ ਮੁਬਾਰਕਬਾਦ ਦੇ ਹੱਕਦਾਰ ਹੈ ਸਾਡੇ ਵੀਰ। ਸਾਰੇ ਭਰਾ ਨੇ, ਗਵਿੰਦਰ ਸਿੰਘ ਜੀ ਚੀਮਾ ਐਮਸੀ ਸਾਹਿਬ, ਪ੍ਰਿੰਸ ਸੰਘੂ, ਨਾਲ ਸਾਡਾ ਪ੍ਰਵਿੰਦਰ jandpur, ਗੁਰਪ੍ਰੀਤ ਚੀਮਾ ਤੇ ਤਰਨਜੀਤ ਬਾਵਾ, ਦੀਪ jandpur ਤੇ ਦਵਿੰਦਰ ਸੰਧੂ, ਸ਼ਹੀਦ ਕਰਤਾਰ ਸਿੰਘ ਸਰਾਭਾ ਸਮੁੱਚੀ ਸਪੋਰਟਸ ਕਲੱਬ ਜਿਹੜੀ ਮੁਬਾਰਕਬਾਦ ਦੀ ਹੱਕਦਾਰ ਹੈ।
ਬਹੁਤ ਵੱਡਾ ਧੰਨਵਾਦ। ਉਧਰ ਰਿੰਕੂ ਖਰੇਟੀ ਦਾ ਸਨਮਾਨ jandpur ਦੀ ਸਮੁੱਚੀ ਪ੍ਰਬੰਧਕ ਕਮੇਟੀ ਨਾਲ ਕਹਿੰਦੇ ਦਵਿੰਦਰ ਪੰਨੂ ਸਾਈਪਰਸ, ਰਮਣਾ ਜਲਾਲ ਵੱਡਾ ਵੀਰ 21,000 ਰੁਪਈਆ, ਨਾਲ ਕਹਿੰਦੇ ਰਾਜੂ ਸ਼ਾਹਪੁਰ ਵਾਲਾ ਵੱਡਾ ਵੀਰ, ਇਹਦਾ ਭਰਾਵਾਂ ਵੱਲੋਂ ਰਿੰਕੂ ਖਰੇਟੀ ਨੂੰ ਅੱਜ 21,000 ਦਿੱਤਾ ਜਾਵੇਗਾ। ਰਹਿਮਤ ਇਨਕਲੇਵ ਵਾਲੇ ਵੀਰ ਬੱਲੋ ਮਾਜਰਾ ਪਹਿਲੇ ਜੱਫੇ ਦੇ 500।
ਕਿਆ ਬਾਤ ਹੈ! ਉਧਰ ਸਾਡੇ ਵੀਰ ਹੈ ਕੀਰਤ ਭੰਗੂ ਤੇ ਮਨਪ੍ਰੀਤ ਭੰਗੂ ਐਲਾਨ ਕਰਦੇ ਛਪਿੰਦਰ ਦਾ ਜੱਫਾ 5000 ਦਾ ਹੋਵੇਗਾ। ਆਹ ਨੌਜਵਾਨ ਹੈ ਪੰਮਾ ਮਨਾਣੇ ਵਾਲਾ, ਮਾਨ ਸਿੰਘ ਦੁਲਟ।
ਮਨ ਸਿੰਘ ਕਹਿੰਦੇ kabaddi ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ 19 ਦਸੰਬਰ ਫੂਲੇ ਵਾਲੇ ਪਿੰਡ ਦੇ ਵਿੱਚ ਬੈਸਟਾਂ ਨੂੰ ਅੱਧਾ ਅੱਧਾ ਕੁਆਂਟਲ ਬਦਾਮ ਦਿੱਤੇ ਜਾਣਗੇ। ਜੈਵਾ ਬਾਈ ਆਇਆ ਹੋਇਆ, ਗੁਰਦੀਪ ਪ੍ਰਧਾਨ, ਦਵਿੰਦਰ ਪੰਨੂ, ਰਮਣਾ ਜਲਾਲ, ਰਾਜੂ ਸ਼ਾਮਪੁਰ, ਇਹ ਵੀਰ ਕਹਿੰਦੇ 19 ਦਸੰਬਰ ਲਈ ਸੱਦੇ ਦੇ ਰਹੇ ਵੀ ਫੂਲੇ ਵਾਲੇ ਦੇ ਵਿੱਚ ਵੱਡਾ ਮੇਲਾ। ਰੇਡ ਪੈ ਗਈ ਵੱਡੇ ਬਾਈ।
ਅੰਬਾ ਆ ਗਿਆ ਸੁਰਸਿੰਘ ਵਾਲੇ ਦੀ ਧਰਤੀ ਦਾ, ਮਾਝੇ ਦਾ ਮਝੈਲ ਕਹਿੰਦੇ ਗਰਾਊਂਡ ਦੇ ਵਿੱਚ kabaddi ਪਾ ਰਿਹਾ, ਸੁਰਖਪੁਰੀਆ ਯੋਧਾ। ਓਏ ਦੁਆਬੇ ਤੇ ਮਾਝੇ ਦੀ ਟੱਕਰ ਕਹਿੰਦੇ ਪੁਆਧ ਦੇ mohali ਦੇ ਵਿੱਚ ਚੱਲਦੀ ਹੈ, ਮੇਲਾ jandpur ਦਾ। ਓਏ ਚੰਦਰਿਆ ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ। ਇਹ ਰਣਾ ਦਾ ਯੋਧਾ ਜਾਫੀ ਹੈ ਰਣਜੋਤ ਸਿੰਘ।
ਆਓ ਕਹਿੰਦੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਜੋਧਾ ਵੱਡਾ ਮੱਲਮਾ ਖੇਡ kabaddi ਦਾ। ਉਧਰ 7 ਜਨਵਰੀ ਜੀਤੀ ਹੋਣੀ ਸੋਨੂ।
ਜੱਸੂ jandpur, ਮਨਿੰਦਰ ਧਨੋਆ, ਹਰਜਿੰਦਰ ਸਵੈਚ, ਪੰਮੇ ਤੇ ਲਾਲੀ ਦਾ ਹਰ ਇੱਕ ਜਫਾ 11,000 ਰੁਪਏ ਦੇ ਲੋ। kabaddi ਕਹਿੰਦੇ makhan makhi ਪਾ ਰਿਹਾ ਹੈ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਸ਼ੈਲੀ ਹੈ, ਆਓ ਸਾਹਮਣੇ ਫਰੀਦਾਬਾਦੀ ਹੈ।
ਆਓ ਸਾਹਮਣੇ ਕਹਿੰਦੇ ਫਰੀਦਾਬਾਦੀ ਆ। ਪਲਵਲ ਜਿਵੇਂ ਵੀ ਗੱਲ ਚੱਲਦੀ ਹੈ ਮੇਰੇ ਮਿੱਤਰੋ। ਅਗਲੀ ਰੇਡ ਕਹਿੰਦੇ ਆਓ ravi deora ਵਾਲਾ, ਆਓ ਦਿਉਰੇ ਵਾਲਾ ਰਵੀ ਆ ਗਿਆ ਮੇਰੇ ਮਿੱਤਰੋ। kabaddi ਪਾਉਣ ਦੇ ਲਈ ਖੇਡਦੇ ਮੈਦਾਨ ਦੇ ਵਿੱਚ ਚਾਰੇ ਚਾਰੇ ਪਿਆਰ ਨੇ ਕਿ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ, ਉਹ ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਆਓ ਰਵੀ ਭੱਜ ਗਿਆ।
ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਜੀ। ਅੱਜ jandpur ਦੇ ਵਿੱਚ ਲਾਲਾ ਲਾਲਾ ਹੋਈ ਪਈ ਹੈ। ਜਿਹੜੀ ਲਾਲਾ ਲਾਲਾ ਹੋਈ ਪਈ ਹੈ ਸੱਜਣਾ, ਉਹ jandpur ਵਾਲੇ ਯਾਰਾਂ ਨੇ ਕਰਾਈ ਹੋਈ ਹੈ। ਇੱਕ ਪਾਸੇ ਮਨ ਦੁਲਟਾ shilu ਹੈ, ਆਹ ਟੱਕਰ ਵੇਖਣ ਯੋਗ ਹੈ। ਇਹ ਟੱਕਰ ਦਾ ਕੋਈ ਤੋੜ ਨਹੀਂ, ਆਹ ਰੇਡ ਦਾ ਕੋਈ ਜੋੜ ਨਹੀਂ।
ਆਓ ਕਹਿੰਦੇ ਕੋਈ ਜੋੜ ਨਹੀਂ ਮੇਰੇ ਮਿੱਤਰੋ ਆਹ ਰੇਡ ਦਾ। ਅੰਬਾ ਕਹਿੰਦੇ jandpur ਦੇ ਵਿੱਚ ਆਇਆ ਹੋਇਆ, ਇਹ ਕਹਿੰਦੇ amba sur singh ਵਾਲਾ, ਸੁਰ ਸਿੰਘ ਪਿੰਡ ਹੈ ਕਹਿੰਦੇ ਇਲਾਕਾ ਭੀਖੀ ਪਿੰਡ ਦਾ, ਜ਼ਿਲ੍ਹਾ ਤਰਨਤਾਰਨ ਮੇਰੇ ਮਿੱਤਰੋ। ਇਹ ਪਰ ਝੋਟਾ ਬਾਈ ਕਹਿੰਦਾ ਵੱਡੇ ਪਿਆਰ ਵੱਡੇ ਪਿਆਰ।
ਓਏ ਯੋਧਾ ਯੋਧਾ ਸੁਰਖਪੁਰੀਆ ਯੋਧਾ ਤੇ amba sur singh ਵਾਲੇ ਦੀ ਧਰਤੀ ਦਾ ਹੋਏ ਹੋ ਮੇਰੇ ਰੱਬਾ। ਕਿਆ
ਝੋਟੇ ਬਾਈ ਵੱਲੋਂ 2000
2000 ਕਹਿੰਦੇ ਝੋਟੇ ਵੱਲੋਂ। ਮਨਿੰਦਰ ਘੜੂਏ ਦਾ ਵੀ ਚੇਚੇ ਤੌਰ ਤੇ ਧੰਨਵਾਦ ਹੈ। ਅੱਜ ਦੁਨੀਆ ਦੇ ਚੋਟੀ ਦੇ ਮੱਲਾਂ ਦੇ ਵਿੱਚ ਟੱਕਰ jandpur ਦੇ ਵਿੱਚ ਹੋ ਰਹੀ ਹੈ।
ਚੈਨਾ ਕਹਿੰਦਾ ਅੱਧਾ ਅੱਧਾ ਕੁਆਂਟਲ ਬੈਸਟਾਂ ਨੂੰ ਬਦਾਮ 19 ਤਰੀਕ ਹੋਣੀ ਹੈ। ਰਾਜੂ ਬਾਈ ਆਉਣਾ ਪੈਣਾ, ਜਿੰਨੇ ਮਰਜ਼ੀ ਕੰਮ ਹੋਣ ਅਸੀਂ ਨਹੀਂ ਸੁਣਨਾ। ਆਓ ਸਾਹਮਣੇ kabaddi ਪੈ ਗਈ ਮੇਰੇ ਮਿੱਤਰੋ। ਲੈ ਵੀ ਪਰਮਿੰਦਰ, ਆਓ ਦੇਖੋ ਹੱਡੀ ਹੋਣੀ ਵੀਰ ਨੇ ਪੂਰੇ ਹੋਣੀ 1:30 ਵਜੇ ਤੱਕ ਘੰਟੀਆਂ ਖੜਕੀਆਂ ਤੇ ਸੱਦਨੇ ਓ ਰਵੀ ਆ ਗਿਆ।
ਓਏ ਸਾਹਮਣੇ ਕਹਿੰਦੇ ਰਵੀ ਆ ਗਿਆ ਦਿਉਰੇ ਵਾਲਾ, ਕੈਨੇਡਾ ਦੇ ਟੋਰਾਂਟੋ ਕੱਪ ਦਾ ਬੈਸਟ ਰੇਡਰ, ਨਿਊਜ਼ੀਲੈਂਡ ਦੀਆਂ ਸਿੱਖ ਖੇਡਾਂ ਦਾ ਸਰਵੋਤਮ ਖਿਡਾਰੀ ਅੱਜ jandpur ਦੇ ਵਿੱਚ ਛਾਇਆ ਪਿਆ ਹੈ। ਨੈਬ ਸਿੰਘ ਜੀ ਡੈਣੀ ਫੈਸਲਾ ਕਰਦੇ ਐ। ਬੈਸਟਾਂ ਦੇ ਲਈ ਬੁਲਟ ਦਿੱਤੇ ਜਾਣਗੇ, 1.5 ਲੱਖ ਤੇ 1 ਲੱਖ ਦੇ ਪ੍ਰਾਈਜ਼ ਹੈ। ਬਾਈ ਜੀ ਗਰਾਊਂਡ ਦੇ ਵਿੱਚੋਂ ਇਕੱਠ ਘਟਾ ਦਿਓ, ਬੜੀ ਮਿਹਰਬਾਨੀ ਹੋਵੇਗੀ। ਇਹ 7 ਲੱਖ ਰੁਪਏ ਦਾ ਫਾਈਨਲ ਹੈ। 1.5 ਲੱਖ ਤੇ 1 ਲੱਖ ਨਗਦ ਦਿੱਤਾ ਜਾਣਾ ਹੈ ਔਰ 2.25 ਲੱਖ ਦੇ ਬੁਲਟ ਦਿੱਤੇ ਜਾਣਗੇ। makhan makhi ਕਲਾਂ ਵਾਲਾ ਸੰਧੂ ਪਰਿਵਾਰ ਦਾ ਤਰਨ ਤਾਰਨ ਦਾ ਖਿਡਾਰੀ, ਇੱਕ ਪਾਸੇ shilu, ਉਹ shilu ਤੇ ਮੱਖਣ ਦੀ ਟੱਕਰ।
ਮੱਖੀ ਕਲਾਂ ਵਾਲਾ ਅੱਜ ਕਹਿੰਦਾ ਖੇਡਣ ਨਹੀਂ ਆਏ, ਕਹਿੰਦਾ ਬਾਈ ਜਿੱਤਣ ਆਏ ਆ, ਖੇਡਣ ਨਹੀਂ ਆਏ, ਕਹਿੰਦਾ ਜਿੱਤਣ ਆਏ ਆ। ਆਓ ਸਾਹਮਣੇ kabaddi ਪੈ ਰਹੀ ਆ, ਇਹ ravi deora ਮੇਰੇ ਮਿੱਤਰੋ। ਉਧਰ ਕਹਿੰਦਾ 9 ਜਨਵਰੀ ਮਹਾਰਾਜ ਦੇ ਵਿੱਚ ਰਬੜਾ ਕਹਿੰਦਾ ਅੱਗ ਨਿਕਲਦੀ ਦੁਨੀਆ ਵੇਖੋ। 9 ਜਨਵਰੀ ਮਹਾਰਾਜ ਦੇ ਵਿੱਚ ਅੱਗ ਨਿਕਲਦੀ ਦੁਨੀਆ ਵੇਖੋ। ਓ ਦੁਲਟ ਆ ਗਿਆ,
ਮਾਨ ਸਿੰਘ ਦੁਲਟ ਦਿੜਵੇ ਵਾਲਾ ਅਮਰੀਕ ਸਿੰਘ ਦਾ ਪੁੱਤ ਅਗਲੀ kabaddi ਪਾ ਰਿਹਾ ਹੈ। shilu ਹੈ ਖੇਡ ਮੈਦਾਨ ਦੇ ਵਿੱਚ ਸ਼ੈਲੀ, ਓਏ ਸ਼ੈਲੀ ਕਾਸ਼ੀਪੁਰੀਆ ਮੁਕਾਬਲਾ ਕਰਦਾ ਹੈ। ਬਿੱਲਾ ਕਾਲਮ ਫੈਸਲਾ ਕਰਦਾ, ਪੁਆਇੰਟ ਧਾਵੀ ਦਾ, amba sur singh ਵਾਲੇ ਦੀ ਧਰਤੀ ਦਾ। ਓਏ ਤਰਨਤਾਰੀਆ ਮਾਝੇ ਦਾ ਮਝੈਲ ਕਹਿੰਦੇ kabaddi ਪਾ ਰਿਹਾ ਹੈ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਭੋਡਾ, ਨਾਲ ਲਾਲੀ ਹੈ, ਨਾਲ ਛਪਿੰਦਰ ਹੈ, ਨਾਲ ਖੇਡ ਮੈਦਾਨ ਦੇ ਵਿੱਚ ਪੰਮਾ ਮਨਾਣੇ ਵਾਲਾ। ਓਏ ਸੁਰਖਪੁਰੀਆ ਯੋਧਾ ਯੋਧਾ ਯੋਧਾ, ਰਣਾ ਦਾ ਯੋਧਾ ਜਾਫੀ। ਵਾਹ ਓਏ ਅੰਬਿਆ, ਪੁਆਇੰਟ ਕਹਿੰਦੇ ਧਾਵੀ ਦਾ, ਮੱਖਣ ਦੀ kabaddi ਪੈ ਰਹੀ ਹੈ।
ਉਧਰ ਗੁਰਜੀਤ ਬਾਈ ਕਰਤਾਰਪੁਰ, ਨਾਲ ਸਾਡੇ ਬਾਬਾ ਸਾਹਿਬ ਤੇ ਗੁਰਵਿੰਦਰ ਬਾਈ ਦਾ ਹਰਲਾਲਪੁਰ ਪਿੰਡ ਹੈ। ਭਰਾ ਕਹਿੰਦੇ 5000 5100 ਦਿੱਤਾ ਜਾਵੇਗਾ। shilu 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 shilu, ਪਰ ਮੱਖੀ ਕਲਾ ਵਾਲਾ,
ਮੱਖੀ ਕਲਾਂ ਵਾਲਾ ਮੱਖਣ ਸੰਧੂ ਹੈ। ਸੰਧੂਆਂ ਦਾ ਪੁੱਤ ਫੜਾ ਮਾਰਦਾ ਨਾ ਫੋਕੀਆਂ, ਥਾਂ ਥਾਂ ਤੇ ਮਿੱਤਰਾਂ ਨੇ ਗੁੱਲ ਵੇਖਾ ਠੋਕੀਆਂ।
ਉਧਰ ਝੋਟਾ ਬਾਈ ਕਹਿੰਦਾ ਅਵਤਾਰ ਮੰਗਟ, ਉਹਨਾਂ ਵੱਲੋਂ 2000।
2000 ਦਿਉਰੇ ਵਾਲਾ ਰਵੀ ਅਗਲੀ kabaddi ਪਾ ਰਿਹਾ ਹੈ। ਦਵਿੰਦਰ ਚੰਦੋ ਸਾਡਾ ਵੀਰ ਆ, ਮਨਾਣੇ ਦੀ ਟੀਮ ਦੇ ਲਈ ਵੱਡੇ ਯੋਗਦਾਨ ਹੈ। ਇੱਕ ਪਾਸੇ ਪੰਮਾ ਮਨਾਣੇ ਵਾਲਾ ਹੈ, ਔਰ ਦੂਜੇ ਪਾਸੇ ravi deora ਵਾਲਾ ਹੈ। ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ। ਵੈਸਟਾਂ ਲਈ ਨਵੇਂ ਬੁਲਟ ਹੈ, 1.5 ਲੱਖ ਦੇ ਲੱਖ ਦੇ ਪ੍ਰਾਈਜ਼ ਹੈ, 7 ਲੱਖ ਰੁਪਏ ਦਾ ਫਾਈਨਲ ਹੈ। ਧਰਤੀ jandpur ਦੀ ਹੈ। ਸ਼ਹੀਦ ਕਰਤਾਰ ਸਿੰਘ ਸਰਾਭਾ ਸਪੋਰਟਸ ਕਲੱਬ ਦਾ ਮੇਰੇ ਵੀਰੋ ਕੱਪ ਖੇਡਿਆ ਜਾ ਰਿਹਾ ਹੈ।
ਆਓ ਕਹਿੰਦੇ ਵੱਡਾ ਮੇਲਾ ਮੇਰੇ ਮਿੱਤਰੋ, ਦੀਪ ਧੰਨਵਾਦ ਆ ਸਾਰੇ ਭਰਾਵਾਂ ਦਾ, ਪਹਿਲਵਾਨ ਨੇ ਪਲੇਅਰ ਨੇ, ਜਦੋਂ ਧੰਨਵਾਦ ਹੈ। ਇੱਧਰ ਕਹਿੰਦੇ ਅੰਬੇ ਦੀ ਰੇਡ ਤੇ ਪ੍ਰਿੰਸ ਕਲੇਰ ਵੱਲੋਂ 500 ਦਿੱਤਾ ਜਾਵੇਗਾ, 500 ਦਿੱਤਾ ਜਾਵੇਗਾ ਪ੍ਰਿੰਸ ਕਲੇਰ ਵੱਲੋਂ। ਉੱਥੇ
amba sur singh ਵਾਲੇ ਦੀ ਧਰਤੀ ਦਾ ਅੰਬਾ, ਵਾਹ ਓਏ ਅੰਬਿਆ, ਪੁਆਇੰਟ ਕਹਿੰਦੇ ਇਸ
ਉਧਰ ਅੰਬੇ ਦੀ ਰੇਡ ਤੇ ਰਾਜੂ ਸ਼ਾਹਪੁਰ ਵੱਲੋਂ 2000 ਤੇ ਉਧਰ ਝੋਟਾ ਬਾਈ ਕਹਿੰਦਾ 2000 makhan makhi ਦੀਆਂ ਤੇ ਮਰੇਡਾ ਬੇ।
ਜਵਰਾਜ ਸਿੰਘ ਚੀਮਾ ਤੇ ਹਰਮਨ ਵੱਲੋਂ 100 ਰੁਪਏ ਦੇ ਮਾਣ ਸਤਿਕਾਰ ਜਿਹੜੇ ਉਹ shilu ਦੇ ਲਈ ਪੁੱਜੇ ਹੈ। ਪ੍ਰਿੰਸ ਸੰਘੂ ਹੈ, ਹਨੀ ਸੰਘੂ ਹੈ, ਸਾਡੇ ਵੀਰ ਹੈ। ਆਓ ਸਾਹਮਣੇ ਕਹਿੰਦੇ kabaddi ਇਸ ਸਮੇਂ ਰਵੀ ਪਾ ਰਿਹਾ ਹੈ। ਰਵੀ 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 ਦਿਉਰੇ ਵਾਲਾ ਇਸ ਸਮੇਂ kabaddi ਪਾ ਕੇ ਆਇਆ, ਰਾਮ ਸਿੰਘ ਚੌਧਰੀ ਦਾ ਪੁੱਤਰ।
ਉਧਰ ਅੰਬੇ ਦੀਆਂ ਤਿੰਨ ਰੇਡਾਂ ਤੇ
ਕੀਰਤ ਭੰਗੂ, ਮਨਪ੍ਰੀਤ ਭੰਗੂ ਤੇ ਦਵਿੰਦਰ ਚੰਦੋ ਵੱਲੋਂ ਭੋਡੇ ਦਾ ਜੱਫਾ 11,000 ਰੁਪਏ ਦਾ ਹੋਵੇਗਾ।
ਉਧਰ ਝੋਟਾ ਬਾਈ ਮੱਖੀ ਦੀਆਂ ਤਿੰਨ ਰੇਡਾਂ ਤੇ 2000 ਝੋਟੇ ਬਾਈ ਵੱਲੋਂ। ਝੋਟੇ ਬਾਈ ਰੇਡ ਪੈ ਗਈ, ਪੈ ਗਈ, ਪੈ ਗਈ। ਝੋਟੇ ਪਿੱਛੇ ਵੇਖੋ।
ਓ ਮੱਖਣ ਮੱਖੀ, makhan makhi ਤੇ shilu ਤੇ ਮੱਖੀ ਤੇ shilu. ਓਏ makhan makhi ਕਹਿੰਦੇ ਸੰਧੂਆਂ ਦਾ ਮੁੰਡਾ ਮੱਖੀ ਕਲਾਂ ਵਾਲਾ। ਓਏ shilu ਨੇ ਗੋਡਣੀਏ ਕੀਤਾ ਹੋਇਆ।
ਉਧਰ ਕਹਿੰਦੇ shilu ਜਫਾ ਲਾ ਗਿਆ, 2000 ਦੇ ਦੋ ਝੋਟੇ ਬਾਈ, 2000 ਦੇ ਦੋ ਮੁੰਡੇ ਨੂੰ, 2000।
ravi deora ਵਾਲਾ ਆ ਗਿਆ। ਦਵਿੰਦਰ ਸੰਧੂ ਵੱਲੋਂ ਫਾਈਨਲ ਦਾ ਹਰ ਇੱਕ ਪੁਆਇੰਟ 100-100 ਰੁਪਏ ਦਾ ਹੈ। ਰਣਜੋਤ ਸਿੰਘ ਜੋਧਾ, ਪੰਮਾ ਆ, ਭੋਡਾ।
ਹੈਰੀ ਬਾਜਟ, ਰਾਜਾ ਝਮਟ ਜੋਧੇ ਦਾ ਜੱਫਾ 2000 ਦਾ। ਅੱਬੇ ਦੀ ਤਿੰਨ ਰੇਡਾਂ ਤੇ ਦਵਿੰਦਰ ਪੰਨੂ ਸਾਈਪਰਸ, ਰਾਜੂ ਸ਼ਾਮਪੁਰ ਤੇ ਰਮਣਾ ਜਲਾਲ 3000।
ਅੰਬਾ ਆ ਗਿਆ sur singh ਵਾਲੇ ਦੀ ਧਰਤੀ ਦਾ। ਦਵਿੰਦਰ ਸੰਘੂ ਹੈ ਵੀਰ ਸਾਡਾ। ਚਾਰ ਜਾਫੀ ਹੈ, ਇੱਕ ਪਾਸੇ ਭੋਡਾ ਮਨਾਣਿਆਂ ਵਾਲਾ ਹੈ, ਦੂਜੇ ਪਾਸੇ ਰਣਜੋਤ ਸਿੰਘ ਯੋਧਾ ਹੈ। ਸੁਰਖਪੁਰੀਆ ਦੁਆਬੇ ਵਾਲਾ ਮੁਕਾਬਲਾ ਕਰਦਾ ਹੋਇਆ ਹੈ। ਧਰਤੀ ਪੁਆਧ ਦੀ ਹੈ, mohali ਇਲਾਕਾ ਹੈ, jandpur ਪਿੰਡ ਹੈ। ਅੱਜ ਸਾਡੇ ਯਾਰ ਸੋਨੀ ਢਿੱਲੋਂ ਦਾ, ਪਰਵਿੰਦਰ ਜੰਡਪੁਰੀਏ ਦਾ, ਨਾਲ ਹਨੀ ਸੰਘੂ ਦਾ, ਨਾਲ ਕਹਿੰਦੇ ਹਰਲਾਲਪੁਰੀਏ ਭੂਰੇ ਦਾ ਮੇਲਾ ਹੈ। ਉਹ ਦੁਨੀਆ ਦੇ ਸੁਪਰਸਟਾਰ ਪੁੱਜੇ ਹੋਏ ਹੈ। shilu shilu, ਉਹ makhan makhi ਤੇ shilu. ਹਾਏ ਓ ਮੇਰੇ ਰੱਬਾ, ਓ ਮੇਰੇ ਰੱਬਾ, ਜਿਹੜੀ ਲਾਲਾ ਲਾਲਾ ਹੋਈ ਪਈ ਐ ਬੱਲੀਏ, ਉਹ ਅੱਜ ਹਰਿਆਣੇ ਵਾਲੇ shilu ਨੇ ਕਰਾਈ ਹੋਈ ਐ।
ਇਲੋ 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 shilu shilu shilu. ਮੈਨੂੰ ਲੱਗਦਾ ਮੈਚ ਮੁੱਕਣ ਤੋਂ ਬਾਅਦ mohali ਦੀਆਂ ਗਲੀਆਂ 'ਚ ਆਵਾਜ਼ ਆਈ ਜਾਣੀ ਹੈ, shilu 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 shilu.
ਕਿਆ ਬਾਤ ਹੈ ਦਰਸ਼ਕ ਵੀਰਿਓ, ਮੇਲਾ ਕਿੱਦਾਂ ਦਾ ਲੱਗਿਆ? ਤਾੜੀਆਂ ਜ਼ੋਰਦਾਰ। ਦਵਿੰਦਰ ਸੰਘੂ ਹੈ ਵੀਰ ਸਾਡਾ, ਪੂਰਾ ਸੰਘੂ ਕੈਨੇਡਾ ਤੇ ਨਾਲ ਬਰਿੰਦਰ ਸੰਘੂ ਕੈਨੇਡਾ। ਲੈ ਵੀ ਮਨੀ, ਦਸੀਏ ਦੁਨੀਆ ਨੂੰ ਕਿਹੜੀ ਟੀਮ ਕਿੰਨੇ ਪੁਆਇੰਟਾਂ ਦੇ ਜੇਤੂ ਰਹੀ ਹੈ।
ਅੰਬੇ ਦੇ ਲਈ 3000 ਰਮਣ ਜਲਾਲ ਵੱਡਾ ਵੀਰ, ਰਾਜੂ ਸ਼ਾਹਪੁਰ, ਰਮਣਾ ਜਲਾਲ ਤੇ ਨਾਲ ਦਵਿੰਦਰ ਪੰਨੂ ਸਾਈਪਰਸ, ਯਾਨੀ ਪਰਮਿੰਦਰ।
ਅੱਜ ਦੇ kabaddi cup ਦਾ ਦਿਉਰੇ ਵਾਲਾ ਰਵੀ 7 ਕਬੱਡੀਆਂ ਪਾ ਕੇ 7 ਨੰਬਰ ਲਏ ਆ, ਬੁਲਟ ਦਾ ਜੇਤੂ ਬਣ ਗਿਆ ravi deora ਵਾਲਾ। ਤੇ ਬੈਸਟ ਜਾਫੀ 7 ਟੱਚ ਲੈ ਕੇ 3 ਜਫੇ ਲਾਏ ਆ, ਉਹ ਹਰਿਆਣੇ ਵਾਲਾ shilu ਹੈ ਮੇਰੇ ਵੀਰੋ। shilu ਅੱਜ ਦੇ kabaddi cup ਦਾ ਬੁਲਟ ਜੇਤੂ ਜਾਫੀ ਹੈ।